ਤੇ ਜਿੱਥੇ ਸਾਡੇ ਕੋਲ ਧਾਰੀਵਾਲ ਸਾਹਿਬ ਬਹੁਤ ਵੱਡੇ ਲੀਡਰ ਨੇ, ਉੱਥੇ ਤੁਸੀਂ ਸਾਡੇ ਕੋਲ ਮਾਝੇ ਦੇ ਵਿੱਚ ਅੱਜ ਦੂਜੇ ਲੀਡਰ ਹੋਰ ਪੈਦਾ ਹੋਏ ਹੋ। ਤੁਹਾਨੂੰ ਗੁਰੂ ਕਿਰਪਾ ਕਰੇ, ਬਲ ਬਖਸ਼ੇ। ਠੀਕ ਹੈ, ਮੈਂ ਤੁਹਾਡੀ ਮਜਬੂਰੀ ਸਮਝਦਾ ਸ਼ੈਰੀ ਜੀ। ਕਈਏ ਕਹਿੰਦੇ ਜੀ ਕੋਈ ਭਣੇਵੀਂ ਦਾ ਵਿਆਹ, ਕੋਈ ਕਹਿੰਦਾ ਭਣੇਵੇਂ ਦਾ ਵਿਆਹ। ਵਿਆਹਾਂ ਦਾ ਵੀ ਦੌਰ ਆ, ਜ਼ੋਰ ਆ। ਸੋ ਆਪਾਂ ਹਾਂ, ਧਾਰੀਵਾਲ ਸਾਹਿਬ ਕਹਿੰਦੇ ਸ਼ੈਰੀ ਜੀ ਦਾ ਵਿਆਹ, ਇਹ ਤੋਂ ਵੱਡਾ ਵਿਆਹ ਨਹੀਂ ਕੋਈ ਲੱਭਣਾ। ਜੀ ਨੂੰ ਸਨਮਾਨਿਤ ਕੀਤਾ ਗਿਆ। ਬੋਲੇ ਸੋ ਨਿਹਾਲ। ਧਾਰੀਵਾਲ ਸਾਹਿਬ ਨੂੰ ਵੀ ਬੋਲੇ ਸੋ ਨਿਹਾਲ।
ਕਹਿੰਦੇ ਸਾਡੀ ਰੱਬ ਨੇ ਡਿਊਟੀ ਲਾਈ ਹੈ ਧੌਣਾਂ ਚੋਂ ਕਿੱਲੇ ਕੱਢਣ ਦੀ। ਇਹ ਗਾਣਾ ਪਿਛਲੇ ਦਿਨੀ ਚੋਣਾਂ ਦੌਰਾਨ ਸਿਆਸੀ ਫਿਜ਼ਾਵਾਂ ਦੇ ਵਿੱਚ ਖੂਬ ਗੂੰਜਿਆ। ਇਹ ਗਾਣਾ ਤੁਸੀਂ ਸੁਣਿਆ ਜ਼ਰੂਰ ਹੋਣਾ। ਸਿਆਸੀ ਰੀਲਾਂ ਦੇ ਵਿੱਚ ਚਰਚਿਤ ਇਸ ਗਾਣੇ ਨੂੰ ਹਕੀਕੀ ਜਾਮਾ ਪਵਾਇਆ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਪਹਿਲੇ ਪੋਸਟਰਾਂ ਤੇ ਬੈਨਰਾਂ ਦੇ ਉੱਤੇ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਤਸਵੀਰ ਹੀ ਦਿਖਾਈ ਦਿੰਦੀ ਸੀ, ਪਰ ਹੁਣ ਅਮਨ ਅਰੋੜਾ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਤਸਵੀਰ ਵੀ ਤੁਹਾਨੂੰ ਇਹਨਾਂ ਪੋਸਟਰਾਂ ਤੇ ਨਜ਼ਰ ਜ਼ਰੂਰ ਆਇਆ ਕਰੇਗੀ। ਕਿੱਦਾਂ ਤੇ ਕਿਹਦੀ ਕਿਹਦੀ ਧੌਣ ਚੋਂ ਕੱਢੇ ਇਸ ਗੱਭਰੂ ਐਮਐਲਏ ਨੇ ਕਿੱਲੇ, ਇਹ ਜਾਣਨ ਲਈ ਸਾਨੂੰ ਤਿੰਨ ਸਾਲ ਪਿੱਛੇ ਜਾਣਾ ਪਏਗਾ। ਬਟਾਲਾ ਦੀ ਰਾਧਾ ਕ੍ਰਿਸ਼ਨ ਕਲੋਨੀ 'ਚ ਇਸੇ ਕਲੀਨਿਕ ਦੀ ਇਸ ਕੁਰਸੀ ਤੇ ਬੈਠ ਕੇ ਮਲਮ ਪੱਟੀ ਕਰਦੇ ਸ਼ੈਰੀ ਕਲਸੀ ਨੇ ਐਸਾ ਝਾੜੂ ਫੇਰਿਆ ਕਿ ਆਲਾ ਦੁਆਲਾ ਮਾਂਜ ਕੇ ਰੱਖ ਦਿੱਤਾ ਇਸ ਨੌਜਵਾਨ ਨੇ। ਸਿਰਫ ਢਾਈ ਸਾਲਾਂ 'ਚ ਐਨੀ ਤਰੱਕੀ ਤੇ ਅੰਬਾਨੀ ਤੇ ਅਡਾਨੀ ਨੇ ਨਹੀਂ ਕੀਤੀ ਹੋਣੀ, ਢਾਈ ਸਾਲਾਂ 'ਚ ਜਿੰਨੀ ਤਰੱਕੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਰ ਗਿਆ। ਜਿਹੜੇ ਕਹਿੰਦੇ ਸੀ ਬੱਚਾ ਏ, ਦੋ ਹਜ਼ਾਰ ਬਾਈ 'ਚ ਰਿਕਾਰਡ ਤੋੜ ਲੀਡ ਨਾਲ ਐਮਐਲਏ ਬਣ ਕੇ ਪਹਿਲਾ ਕਿੱਲਾ ਉਹਨਾਂ ਦੀ ਧੌਣ ਚੋਂ ਕੱਢਿਆ ਸ਼ੈਰੀ ਕਲਸੀ ਨੇ। ਜਿਹੜੇ ਕਹਿੰਦੇ ਸੀ ਇਹਨਾਂ ਕੋਲੋਂ ਕੁਝ ਨਹੀਂ ਹੋਣਾ, ਪਾਰਟੀ ਨੇ ਪੰਜਾਬ ਉਪ ਪ੍ਰਧਾਨ ਬਣਾ ਕੇ ਦੋ ਹਜ਼ਾਰ ਚੌਵੀ 'ਚ ਐਮਪੀ ਦੀ ਟਿਕਟ ਦੇ ਕੇ ਉਹਨਾਂ ਦੀ ਧੌਣ ਵਿੱਚੋਂ ਵੀ ਕਿੱਲਾ ਕੱਢ ਸੁੱਟਿਆ। ਜਿਹੜੇ ਕਹਿੰਦੇ ਸੀ ਉਹ ਸਿਆਸਤ 'ਚ ਪਹਿਲਾਂ ਜੰਮ ਤਾਂ ਲੈ, ਪਹਿਲਾਂ ਜਿਮਨੀ ਚੋਣ 'ਚ ਕੋ ਇੰਚਾਰਜ ਤੇ ਹੁਣ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਪੰਜਾਬ ਦੇ ਵਰਕਿੰਗ ਪ੍ਰਧਾਨ ਬਣਾ ਕੇ ਪਾਰਟੀ ਨੇ ਉਹਨਾਂ ਦੀ ਧੌਣ ਚੋਂ ਵੀ ਕਿੱਲਾ ਕੱਢ ਦਿੱਤਾ। ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਮਜ਼ਬੂਤ ਤੇ ਤਾਕਤਵਰ ਕਰਨ ਲਈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਅਮਨ ਅਰੋੜਾ ਨੂੰ ਪੰਜਾਬ ਪ੍ਰਧਾਨ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ। ਸ਼ੁਕਰਾਨਾ ਯਾਤਰਾ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਹੋਈ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਸ਼ੁਕਰਾਨੇ ਦੀ ਅਰਦਾਸ ਨਾਲ ਸਮਾਪਤ ਹੋਈ। ਰਸਤੇ 'ਚ ਜਗ੍ਹਾ ਜਗ੍ਹਾ ਜ਼ੋਰਦਾਰ ਸਵਾਗਤ ਹੋਏ। ਹੁਣ ਦੇਖੋ ਇਹ ਦੋ ਤਸਵੀਰਾਂ, ਇੱਕ ਅੰਮ੍ਰਿਤਸਰ ਸਵਾਗਤ ਦੀ ਹੈ ਤੇ ਦੂਸਰੀ ਬਟਾਲਾ ਦੇ ਵਿੱਚ ਹੋਏ ਸਵਾਗਤ ਦੀ ਹੈ। ਫੁੱਲਾਂ ਦੀ ਵਰਖਾ, ਸਿਰਪਾਓ ਤੇ ਸ਼ਮਸ਼ੀਰਾਂ ਨਾਲ ਸਨਮਾਨ ਹੋ ਰਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ। ਪ੍ਰੋਟੋਕਾਲ ਦੇ ਮੁਤਾਬਕ ਜਿਹੜੇ ਸਿਆਸੀ ਗੁਰੂ ਦੇ ਹਮੇਸ਼ਾ ਪਿੱਛੇ ਖੜਦਾ ਸੀ ਸ਼ੈਰੀ ਕਲਸੀ, ਅੱਜ ਉਸੇ ਪ੍ਰੋਟੋਕਾਲ ਦੇ ਮੁਤਾਬਕ ਕੈਬਨਿਟ ਮੰਤਰੀ ਧਾਲੀਵਾਲ ਤੇ ਜਨਰਲ ਸੈਕਟਰੀ ਸੇਖਵਾਂ ਆਪਣੇ ਕੋ ਪ੍ਰਧਾਨ ਦੇ ਪਿੱਛੇ ਨਜ਼ਰ ਆਏ। ਸ਼ੈਰੀ ਦੀ ਇਹ ਤਰੱਕੀ ਵੇਖ ਕੇ ਅੱਜ ਵਿਰੋਧੀ ਵੀ ਸੋਚਦੇ ਹੋਣੇ ਆ ਕਿ ਕਿਸੇ ਨੂੰ ਤੀਹ ਸਾਲ ਤੇ ਕਿਸੇ ਨੂੰ ਚਾਲੀ ਸਾਲ ਹੋ ਗਏ ਨੇ ਰਵਾਇਤੀ ਪਾਰਟੀਆਂ 'ਚ। ਕਈਆਂ ਨੇ ਪਾਰਟੀਆਂ ਵੀ ਬਦਲ ਲਈਆਂ ਕਿ ਕਿਤੇ ਤਰੱਕੀ ਹੋ ਜਾਏ, ਪਰ ਜਿਹੜਾ ਰੁਤਬਾ ਢਾਈ ਸਾਲਾਂ 'ਚ ਸ਼ੈਰੀ ਕਲਸੀ ਨੂੰ ਮਿਲਿਆ, ਵਿਰੋਧੀ ਤਰਸ ਗਏ ਨੇ ਐਸੇ ਰੁਤਬਿਆਂ ਲਈ। ਮੇਰੀ ਸਲਾਹ ਹੈ, ਮੰਨੋ ਤੇ ਭਾਵੇਂ ਨਾ ਮੰਨੋ, ਇੱਕ ਵਾਰੀ ਸ਼ੈਰੀ ਕਲਸੀ ਨੂੰ ਫੋਨ ਕਰਕੇ ਹੀ ਪੁੱਛ ਲਿਓ, ਜਨਾਬ ਕਿਹੜੇ ਬਾਬੇ ਦੀ ਕਿਰਪਾ ਜੇ, ਕਿਹੜੇ ਬਾਬੇ ਕੋਲ ਜਾਂਦੇ ਜੇ, ਕਿਹੜਾ ਨਜੂਮੀ ਵੱਸ 'ਚ ਕਰ ਰੱਖਿਆ ਜੇ, ਕਿਹੜੇ ਕੋਲੋਂ ਰਾਜ ਭਾਗ ਆਪਣੇ ਲੇਖਾਂ 'ਚ ਲਿਖਵਾਏ ਜੇ? ਤਾਂ ਮੈਨੂੰ ਯਕੀਨ ਹੈ ਉੱਤਰ ਇਹੀ ਮਿਲੇਗਾ ਸ਼ੈਰੀ ਵੱਲੋਂ ਕਿ ਲੋਕਾਂ ਦੀ ਦਿੱਤੀ ਤਾਕਤ ਨੂੰ ਲੋਕ ਭਲਾਈ ਤੇ ਵਿਕਾਸ ਲਈ ਵਰਤਦੇ ਤਾਂ ਜਨਤਾ ਦੀਆਂ ਅਸੀਸਾਂ ਨੇ ਤੁਹਾਡੇ ਵੀ ਲੇਖ ਬਦਲ ਦੇਣੇ ਸਨ।
ਸਾਨੂੰ ਪਾਰਟੀ ਦਾ ਹੁਕਮ ਹੋਇਆ ਸੀਗਾ ਕਿ ਸਾਡੇ ਜਿਹੜੇ ਅਮਨ ਅਰੋੜਾ ਜੀ ਪ੍ਰਧਾਨ ਜੀ ਤੇ ਸ਼ੈਰੀ ਕਲਸੀ ਜੀ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਨੇ, ਉਹ ਇੱਥੇ ਅੱਜ ਪਹੁੰਚ ਰਹੇ ਨੇ ਤੇ ਉਹਨਾਂ ਵਾਸਤੇ ਸਾਨੂੰ ਵੱਖ-ਵੱਖ ਜਿਹੜੇ ਪੁਆਇੰਟ ਦਿੱਤੇ ਗਏ ਆ। ਪਹਿਲਾ ਪੁਆਇੰਟ ਰਣਜੀਤ ਐਵਨਿਊ ਸੀਗਾ, ਦੂਜਾ ਸਾਡਾ ਇੱਥੇ ਮੈਲੀਵਿਊ ਗਾਰਡਨ ਦੇ ਬਾਹਰ ਸੀਗਾ। ਉਹ ਨਵੇਂ ਪ੍ਰਧਾਨ ਬਣ ਕੇ ਆਏ ਆ ਔਰ ਬੜੇ ਮਿਹਨਤੀ ਤੇ ਮਿਹਨਤੀ ਇਨਸਾਨ ਨੇ ਔਰ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾਣਗੇ, ਬੁਲੰਦੀਆਂ ਤੇ ਲੈ ਕੇ ਜਾਣਗੇ। ਕਾਬਲ ਬੰਦੇ ਨੇ, ਉਹਨਾਂ ਨੂੰ ਤਾਂ ਜ਼ਿੰਮੇਵਾਰੀ ਮਿਲੀ ਆ ਔਰ ਉਮੀਦਾਂ ਉਹੀ ਰੱਖਦੇ ਆ ਕਿ ਪਾਰਟੀ ਨੂੰ ਤਕੜੇ ਹੋ ਕੇ, ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਟੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੀ ਆ, ਹੁਣ ਜਿਮਨੀ ਚੋਣਾਂ ਹੋਈਆਂ, ਚੋਣਾਂ ਦੇ ਵਿੱਚੋਂ ਤਿੰਨ ਜਿਹੜੀਆਂ ਵੱਡੀ ਲੀਡ ਦੇ ਨਾਲ ਜਿੱਤੀਆਂ ਵਾ।
ਪੰਜਾਬ ਦੇ ਵਿੱਚ ਨਵਾਂ ਨਵੇਂ ਸਾਡੇ ਪ੍ਰਧਾਨ ਤੇ ਕੋ ਪ੍ਰਧਾਨ ਲੱਗੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਤੇ ਉਹਨਾਂ ਦੇ ਆਉਣ ਨਾਲ ਪਾਰਟੀ ਪੰਜਾਬ 'ਚ ਜਿਹੜੀ ਆ ਉਹ ਮਜ਼ਬੂਤ ਹੋਊਗੀ ਤੇ ਅਸੀਂ ਮਤਲਬ ਸਾਰੇ ਰਲ ਕੇ ਟੀਮ ਵਰਕ ਕਰਕੇ ਮਾਝੇ ਦੇ ਵਿੱਚ ਮਤਲਬ ਤੇ ਪੰਜਾਬ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਾਂਗੇ ਔਰ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਆ ਰਹੀਆਂ ਉਹ ਬੜੀ ਸ਼ਾਨ ਦੇ ਨਾਲ ਜਿੱਤਾਂਗੇ।
ਆਓ ਯਾਰ ਇੱਥੇ ਪਾਸ ਆਓ, ਆਜੋ ਸਾਰੇ ਆਜੋ। ਧਾਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਤੇ ਪ੍ਰਧਾਨ ਜੀ ਵੀ ਦੋ ਚਾਰ ਮਿੰਟਾਂ 'ਚ ਇੱਥੇ ਪਹੁੰਚਣ ਵਾਲੇ ਨੇ। ਮੈਂ ਤੁਹਾਡੀ ਮਜਬੂਰੀ ਸਮਝਦਾ, ਕੋਈ ਕਹਿੰਦਾ ਸੀ ਮੇਰੇ ਭਣੇਵੀਂ ਦਾ ਵਿਆਹ, ਕੋਈ ਕਹਿੰਦਾ ਮੇਰੇ ਭਣੇਵੇਂ ਦਾ ਹੋਇਆ। ਮੈਂ ਕਿਹਾ ਕੋਈ ਨਹੀਂ, ਸਵੇਰੇ ਪਹਿਲਾਂ ਇਹ ਵਿਆਹ ਅਟੈਂਡ ਕਰਨਾ, ਬਾਕੀ ਗੱਲਾਂ ਬਾਅਦ ਚ, ਕਿਉਂਕਿ ਮੈਂ ਵੀ ਕਿਸੇ ਦਾ ਵਿਆਹ ਸ਼ਾਦੀ ਸ਼ਾਦੀ ਕੀਤਾ ਛੱਡਦਾ। ਮੈਂ ਵੀ ਅਜੇ ਇੱਕ ਜਲੰਧਰ ਜਾਣਾ, ਇੱਕ ਪੱਟੀ। ਆਜਾ ਗੁਰਿੰਦਰ ਸਿੰਘ, ਤੂੰ ਗੱਡੀਆਂ 'ਚ ਬੈਠਾ।
ਮੈਂ ਕਿਹਾ ਜੀ ਨੋਟ ਕਰ ਲਓ, ਸਭ ਥਾਵਾਂ ਤੇ ਮੇਅਰ ਬਣਨਗੇ, ਜਿੱਦਾਂ ਜਿਮਨੀ ਚੋਣਾਂ ਜਿੱਤੀਆਂ ਇਦਾਂ ਹੀ ਮਤਲਬ ਜਿਹੜਾ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਅਸੀਂ ਜਿੱਤਾਂਗੇ, ਤੁਸੀਂ ਇੱਥੇ ਨੋਟ ਕਰ ਲਓ।
ਬਹੁਤ ਬਹੁਤ ਧੰਨਵਾਦ ਹੈ ਅ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਹ ਜਿਹੜੀ ਜਿਮਨੀ ਚੋਣ ਦੇ ਵਿੱਚ ਸਾਨੂੰ ਐਡਾ ਮਾਣ, ਸਤਿਕਾਰ, ਪਿਆਰ ਬਖਸ਼ਿਆ ਔਰ ਕੱਲ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਆ ਔਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਹੈ। ਬਸ ਉਹ ਸਫ਼ਰ ਹੁਣ ਜਿਹੜਾ ਪਾਰਟੀ ਦਾ ਚੱਲ ਸੋ ਚੱਲ, ਜਿਹੜਾ ਹੁਣ ਦੌਰ ਚੱਲ ਰਿਹਾ, ਤਗੜੇ ਹੋਵਾਂਗੇ। ਆਪਣਾ ਪੁਰਾਣਾ ਘਰ ਛੱਡ ਕੇ ਆਉਂਦਾ, ਉਹਨੂੰ ਇਹ ਨਾ ਮਹਿਸੂਸ ਹੋਵੇ ਮੈਂ ਓਪਰੇ ਘਰ 'ਚ ਆ। ਜਿਹੜਾ ਪੁਰਾਣਾ ਵਾ, ਉਹਨੂੰ ਇਹ ਹੋਵੇ ਵੀ ਇਹ ਮੇਰਾ ਆਪਣਾ ਪੁਰਾਣਾ ਘਰ ਹੈ। ਸੋ ਇਹ ਤਾਲਮੇਲ ਜਿਹੜਾ ਉਸੇ ਨੂੰ ਬਿਠਾਉਣ ਵਾਸਤੇ ਮੇਰੀ ਅਮਨ ਭਾਜੀ ਹੋਣਾ ਦੀ, ਅ, ਮੰਤਰੀ ਸਾਹਿਬ ਦੀ ਪਾਰਟੀ ਨੇ ਡਿਊਟੀ ਲਾਈ ਹੈ ਵੀ ਪਰਿਵਾਰ ਸਾਰਾ ਇੱਕੋ, ਉਹ ਕਹਿੰਦੇ ਹੁੰਦੇ ਨਾ, ਇੱਕੋ ਧਾਗੇ 'ਚ ਸਾਰੇ ਮੋਤੀ ਪਰੋਣੇ ਆ, ਆਪਾਂ ਪਰਾਵਾਂਗੇ।